ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਹੋਰ ਰਿਜ਼ਲਟ ਲੈ ਕੇ ਆਇਆ ਤੁਹਾਡੇ ਲਈ ਇਸ ਲੜਕੇ ਦੇ ਉੱਤੇ। ਕੀ ਨਾਮ ਬੇਟੇ ਆਪਣਾ?
ਤੱਕ
ਤਕਦੀਰ ਸਿੰਘ।
ਤਕਦੀਰ ਸਿੰਘ। ਇਹਨਾਂ ਦੇ ਉੱਤੇ ਇੱਕ ਰਿਜ਼ਲਟ ਲਿਆ ਗਾ। ਰਿਜ਼ਲਟ ਕੀ ਹੈਗਾ, ਕੀ ਦਿੱਕਤ ਸੀ, ਆਪਾਂ ਪਹਿਲਾਂ ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ ਬੇਟਾ, ਕੀ ਰਿ- ਦਿੱਕਤ ਸੀ ਤੁਹਾਨੂੰ?
ਮੇਰੇ ਸਕੂਲ 'ਚ ਰੋਜ਼ ਸਿਰ ਦੁਖਦਾ ਸੀ, ਘਰੇ ਆਉਣ ਸਾਰ ਲੱਤਾਂ ਦੁਖਣ ਲੱਗ ਜਾਂਦੀਆਂ ਸੀ ਅਤੇ ਰਾਤ ਨੂੰ ਵੀ ਸਿਰ ਦੁਖਣ ਲੱਗ ਜਾਂਦਾ ਸੀ।
ਮਤਲਬ ਸਿਰ ਦੀ ਕਾਫੀ ਜ਼ਿਆਦਾ ਪ੍ਰੋਬਲਮ ਸੀ।
ਹਾਂਜੀ।
ਸਕੂਲੋਂ ਆ ਕੇ ਵੀ ਸਿਰ ਦਰਦ ਕਰਦਾ ਸੀ ਤੇ ਲੱਤਾਂ ਵਗੈਰਾ ਵੀ ਦੁਖਣ ਲੱਗਿਆ,
ਹਾਂਜੀ। ਹਾਂ।
ਲੱਤਾਂ ਦੀਆਂ ਬਹੁਤ ਦਰਦ ਕਰਦੀਆਂ ਸੀ, ਬਹੁਤ ਦਰਦ ਕਰਦੀਆਂ
ਲੱਤਾਂ ਬਹੁਤ ਦਰਦ ਕਰਦੀਆਂ ਸੀ।
ਹਾਂਜੀ।
ਸੀ।
ਠੀਕ ਹੈ ਜੀ। ਹੁਣ ਤੁਹਾਨੂੰ ਕੀ ਫਰਕ ਲੱਗ ਰਿਹਾ? ਤੁਹਾਨੂੰ ਕਿੰਨਾ ਟਾਈਮ ਹੋ ਗਿਆ ਖਾਂਦਿਆਂ ਨੂੰ, ਪਹਿਲਾਂ ਤਾਂ ਇਹ ਦੱਸੋ ਜੀ।
ਇਹਨੂੰ ਮੈਨੂੰ ਲੱਗਦਾ ਪੰਦਰਾਂ ਕੁ ਦਿਨ ਹੋਏ ਹੋਣਗੇ ਖਾਂਦੇ ਨੂੰ, ਪੰਦਰਾਂ ਸੋਲਾਂ ਦਿਨ।
ਪੰਦਰਾਂ ਕੁ ਦਿਨ।
ਹਾਂ,
ਪੰਦਰਾਂ ਸੋਲਾਂ ਦਿਨਾਂ 'ਚ ਤੁਹਾਨੂੰ ਕੀ ਰਿਜ਼ਲਟ ਲੱਗਾ ਜੀ ਇਹਨਾਂ ਦਾ?
ਪੰਦਰਾਂ ਸੋਲਾਂ ਦਿਨਾਂ ਵਿੱਚ ਜਿਹੜਾ ਸਾਨੂੰ ਰਿਜ਼ਲਟ ਮਿਲਿਆ ਇਹਦਾ ਵੀ ਜਿਹੜਾ ਨਾ ਤਾਂ ਇਹਨੇ ਪ- ਪ- ਚਾਰ ਪਿਛਲੇ ਪਹਿਲੇ ਪੰਜਾਂ ਦਿਨਾਂ ਦੇ ਵਿੱਚ ਇਹ ਰਿਜ਼ਲਟ ਦੇਣਾ ਇਹਨੇ ਸ਼ੁਰੂ ਕਰਤਾ ਸੀ ਵੀ ਠੀਕ ਲੈਣ ਰਹਿਣ ਲੱਗ ਗਿਆ ਸੀ।
ਠੀਕ ਹੈ ਜੀ।
ਪਰ ਹੁਣ ਇਹਨੂੰ ਅਸੀਂ ਪੁੱਛਦੇ ਹਾਂ ਵੀ ਕੋਈ ਦਿੱਕਤ ਤੈਨੂੰ, ਕੋਈ ਪਰੇਸ਼ਾਨੀ? ਹੁਣ ਜਿਹੜਾ ਇੱਕ ਤਾਂ ਇਹ ਪਾਊਡਰ ਹੈ ਤੁਹਾਡਾ, ਅਤੇ ਇਹ ਪਾਊਡਰ ਖਾਧਾ ਸੀ ਇਹਨੇ, ਚਾਕਲੇਟ ਉਹ ਹੈ, ਟੇਸਟ ਹੈ ਇਹਦਾ, ਅਤੇ ਇੱਕ ਜਿਹੜੇ ਕੈਪਸੂਲ ਨੇ ਅਲਸੀ ਦੇ ਕੈਪਸੂਲ, ਹਾਂ, ਗ- ਕਿਵੇਂ ਕਿੱਥੋਂ ਬਣਾਏ ਨੇ?
ਹਾਂਜੀ ਹਾਂਜੀ ਠੀਕ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਇਹ ਗਾਂ ਦੀ ਬੌਲੀ ਤੋਂ ਜੀ।
ਗਾਂ ਦੀ ਬੋਲੀ ਤੋਂ ਬਣੇ ਨੇ।
ਗਾਂ ਦੀ ਬੌਲੀ।
ਹਾਂ, ਇਹਨਾਂ ਨੇ ਰਿਜ਼ਲਟ ਦਿੱਤਾ ਅਤੇ ਹੁਣ ਨਾ ਤਾਂ ਇਹਨੇ ਕਿਤੇ ਨਹੀਂ ਇਹਦੀ ਵੀਰੇ ਜਦੋਂ ਸਕੂਲੋਂ ਆਉਂਦਾ ਨਾ, ਇਹਦੀ ਪੱਗ ਲਾਹੀ ਹੁੰਦੀ, ਆ ਕੇ ਬਸ ਪੈ ਜਾਂਦਾ, ਨਾ ਰੋਟੀ ਖਾਣੀ। ਉੱਦਾਂ ਦੀ ਇਹ ਰੋਟੀ ਵੀ ਪੂਰੀ ਦ- ਦੱਬ ਕੇ ਖਾਂਦਾ ਵਧੀਆ, ਅਤੇ ਇਹ ਦੁੱਖ ਵੀ ਕਦੇ ਇਹਦਾ ਕੋਈ ਲੱਤ ਜਾਂ ਕਿਤੇ ਸਿਰ ਦੁਖਿਆ ਨਹੀਂ ਮੁੜ ਕੇ।
ਠੀਕ ਆ, ਮਤਲਬ ਪੂਰਾ ਠੀਕ ਹੈ, ਠੀਕ, ਪੂਰਾ ਵਧੀਆ ਰਿਜ਼ਲਟ ਲੱਗਿਆ ਤੁਹਾਨੂੰ।
ਹੂੰ, ਇੱਕ ਦਿਨ ਵੀ ਪ੍ਰੋਬਲਮ ਨਹੀਂ ਆਈ ਬਈ ਮੁੜ ਕੇ, ਪੂਰਾ ਵਧੀਆ ਰਿਜ਼ਲਟ ਲੱਗਿਆ। ਹਾਂ।
ਠੀਕ ਆ। ਆਪਾਂ ਦੇਖਿਆ ਨਾ ਨਾ ਕਿੰਨਾ ਸ਼ਾਨਦਾਰ ਰਿਜ਼ਲਟ ਮਿਲਿਆ। ਅੱਜ ਜੇ ਗੱਲ ਕਰੀਏ ਰਿਜ਼ਲਟ ਮਿਲਣ ਦਾ ਕਾਰਨ ਦੱਸਦਾ ਥੋੜ੍ਹਾ ਤੁਹਾਨੂੰ ਕੀ ਕਾਰਨ। ਅੱਜ ਜੇ ਆਪਾਂ ਘਰਾਂ ਦੇ ਵਿੱਚ ਥੋੜ੍ਹੀ ਜਿਹੀ ਗੌਰ ਕਰੀਏ, ਆਪਣੇ ਘਰਾਂ ਦੇ ਵਿੱਚ ਬੱਚੇ ਨੇ, ਛੋਟੇ ਬੱਚੇ ਨੇ, ਉਹਨਾਂ ਦੀ ਹੈਲਥ ਵਿਗੜ ਕਿਉਂ ਰਹੀ ਹੈ ਜੀ? ਕਿਉਂਕਿ ਉਹਨਾਂ ਨੂੰ ਖਾਣੇ ਦੇ ਵਿੱਚ ਜੇ ਗੱਲ ਕਰੀਏ ਡਾਈਟ ਨਹੀਂ ਪੂਰੀ ਮਿਲ ਰਹੀ। ਜੇ ਲੇਜ, ਕੁਰਕੁਰੇ ਇੱਦਾਂ ਦੀਆਂ ਚੀਜ਼ਾਂ ਬਾਹਰੋਂ ਬੱਚੇ ਬਹੁਤ ਖਾਂਦੇ ਆ, ਕੋਲਡ ਡਰਿੰਕ ਪੀਂਦੇ ਆ, ਉਹਨਾਂ ਚੀਜ਼ਾਂ ਦੇ ਵਿੱਚ ਜੇ ਗੱਲ ਕਰੀਏ ਕੋਈ ਮਲਟੀ ਵਿਟਾਮਿਨ ਜਾਂ ਇੱਦਾਂ ਦੀ ਕੋਈ ਚੀਜ਼ ਤਾਂ ਹੁੰਦੀ ਨਹੀਂ, ਅਤੇ ਘਰ ਦੇ ਵਿੱਚ ਉਹ ਖਾਣਾ ਬਹੁਤ ਘੱਟ ਖਾਂਦੇ ਨੇ ਕਿਉਂਕਿ ਉਹਨਾਂ ਨੂੰ ਭੁੱਖ ਨਹੀਂ ਲੱਗਦੀ, ਬਾਹਰਲੀਆਂ ਚੀਜ਼ਾਂ ਮਾੜੀਆਂ ਮੋਟੀਆਂ ਖਾਂਦੇ ਨੇ ਅਤੇ ਉਹਦੇ ਨਾਲ ਬੱਚੇ ਦੇ ਵਿੱਚ ਐਨਰਜੀ ਨਹੀਂ ਆਉਂਦੀ, ਐਨਰਜੀ ਲੋ ਹੋ ਜਾਂਦੀ ਹੈ ਅਤੇ ਉਹਦੇ ਵਿੱਚ ਤੱਤਾਂ ਦੀ ਘਾਟ ਪੈ ਜਾਂਦੀ ਹੈ। ਜਿਹੜੇ ਸਾਡੇ ਮਿਨਰਲ ਵਿਟਾਮਿਨ ਹੁਣ ਚਾਹੀਦੇ ਹੁੰਦੇ ਨੇ ਸਾਨੂੰ ਬੱਚਿਆਂ ਨੂੰ, ਉਹ ਘੱਟ ਜਾਂਦੇ ਨੇ, ਜਿਹਦੇ ਕਰਕੇ ਬੱਚੇ ਨੂੰ ਅੱਜ ਬਹੁਤ ਸਾਰੀਆਂ ਪਰੇਸ਼ਾਨੀਆਂ ਆ ਰਹੀਆਂ ਨੇ। ਬੱਚੇ ਦੇ ਐਨਕਾਂ ਲੱਗ ਰਹੀਆਂ ਨੇ, ਸਿਰ ਦਰਦ ਕਰਨਾ ਜਦੋਂ ਸਕੂਲੋਂ ਪੜ੍ਹ ਕੇ ਆਉਂਦੇ ਨੇ, ਉਹ ਸਾਰੀ ਕਮਜ਼ੋਰੀ ਹੈ ਜੀ। ਅਸੀਂ ਕੀ ਕੰਮ ਕਰ ਰਹੇ ਹਾਂ, ਜਿੱਦਾਂ ਇਹ ਪ੍ਰੋਡਕਟ ਦਿੱਤੇ ਨੇ, ਅਸੀਂ ਕਹਿੰਦੇ ਹਾਂ ਵੀ ਬੱਚਿਆਂ ਦੀ ਡਾਈਟ ਸੁਧਾਰੋ ਜੀ। ਅਸੀਂ ਕੋਈ ਇਹ ਦਵਾਈ ਜਾਂ ਮੈਡੀਸਨ ਨਹੀਂ ਹੈਗੀ, ਇੱਕ ਸਪਲੀਮੈਂਟ ਤਿਆਰ ਕੀਤਾ ਕੰਪਨੀ ਨੇ, ਇੱਕ ਗਾਂ ਦੀ ਬੌਲੀ ਤੋਂ ਤਿਆਰ ਕੀਤੇ ਹੋਇਆ ਅਤੇ ਦੂਜਾ ਇੱਕ ਮਲਟੀ ਵਿਟਾਮਿਨ ਪਾਊਡਰ ਬਣਾਇਆ ਹੋਇਆ, ਜਿਹਦੇ ਵਿੱਚ ਉਹ ਸਾਰੇ ਮਿਨਰਲ ਵਿਟਾਮਿਨ ਨੇ ਜਿਹੜੇ ਬੱਚਿਆਂ ਨੂੰ ਸਾਨੂੰ ਚਾਹੀਦੇ ਹੁੰਦੇ ਨੇ। ਜਦੋਂ ਬੱਚੇ ਨੂੰ ਪੂਰੀ ਡਾਈਟ ਮਿਲਦੀ ਹੈ ਜੀ, ਉਹਦੀਆਂ ਇਹ ਕਮਜ਼ੋਰੀਆਂ ਦੂਰ ਹੋਣ ਲੱਗ ਜਾਂਦੀਆਂ ਨੇ। ਅਸੀਂ ਸਿਰਫ ਇੱਕ ਡਾਈਟ ਦਿੱਤੀ ਆ, ਨਾ ਕਿ ਕੋਈ ਮੈਡੀਸਨ। ਇਹ ਡਾਈਟ ਨਾਲ ਹੀ ਅਸੀਂ ਬੱਚਿਆਂ ਨੂੰ ਰਿਕਵਰ ਕਰ ਰਹੇ ਹਾਂ ਅਤੇ ਬਹੁਤ ਸ਼ਾਨਦਾਰ ਰਿਜ਼ਲਟ ਆ ਰਹੇ ਨੇ। ਇਸੇ ਪ੍ਰੋਡਕਟ ਨਾਲ ਬੱਚਿਆਂ ਦੀ ਹਾਈਟ ਦੀ ਵੀ ਗਰੋਥ ਹੋ ਰਹੀ ਆ, ਫਿਜ਼ੀਕਲੀ ਪੜ੍ਹਾਈ ਦੇ ਵਿੱਚ ਵੀ ਬਹੁਤ ਮੰਨ ਲਓ ਉਹਨਾਂ ਦਾ ਮਨ ਲੱਗ ਰਿਹਾ ਹੈਗਾ। ਜਿਹੜੇ ਖਾਣਾ ਨਹੀਂ ਖਾਂਦੇ ਬੱਚੇ, ਉਹ ਜਦੋਂ ਅੰਦਰੋਂ ਉਹਨਾਂ ਦੀ ਕਮਜ਼ੋਰੀ ਹੁੰਦੀ ਹੈ ਲੀਵਰ ਵਗੈਰਾ ਦੀ ਅਤੇ ਉਹਨੂੰ ਤਾਕਤ ਮਿਲਦੀ ਹੈ ਤਾਂ ਉਹ ਬੱਚੇ ਰੋਟੀ ਟੁੱਕ ਜਾਂ ਹੋਰ ਘਰ ਦੀਆਂ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ ਉਹ ਖਾਣੀਆਂ ਪਸੰਦ ਕਰਦੇ ਨੇ ਅਤੇ ਬਹੁਤ ਸ਼ਾਨਦਾਰ ਰਿਜ਼ਲਟ ਆ ਰਹੇ ਨੇ ਸਾਨੂੰ। ਹਾਂਜੀ ਬੇਟਾ, ਵਧੀਆ ਲੱਗ ਰਿਹਾ ਜੀ?
ਹਾਂਜੀ, ਤੁਹਾਨੂੰ ਹੋਰ ਵੀ ਰਿਜ਼ਲਟਾਂ ਨਾਲ ਮਿਲਾਂਗੇ ਆਪਾਂ। ਉਹ
ਮੈਂ ਵੀਰੇ ਇਹ ਤੁਹਾਡੇ ਇਹਨਾਂ ਤੁਹਾਡੇ ਵਿੱਚ ਆਪਣੇ ਵੀਡੀਓ ਰਾਹੀਂ ਇੱਕ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ, ਕਿਉਂ ਸਾਨੂੰ ਇਹ ਚੀਜ਼ ਦੀ ਬਹੁਤ ਪਰੇਸ਼ਾਨੀ ਰਹਿੰਦੀ ਸੀ।
ਹਾਂਜੀ ਬਾਈ।
ਇੱਕ ਤਾਂ ਇਹਨਾਂ ਇਹਨਾਂ ਦਾ ਜਨਮ ਸੀ ਜਿਹੜਾ ਸੱਤ ਮਹੀਨੇ ਸਾਢੇ ਸੱਤ ਮਹੀਨਿਆਂ ਦੇ ਵਿੱਚ ਹੋਇਆ ਸੀ। ਸਾਨੂੰ ਦਿੱਕਤ ਰਹਿੰਦੀ ਸੀ ਵੀ ਇਹਨੂੰ ਉਹੀ ਪਿਛਲੀ ਜਿਹੜੀ ਕਮਜ਼ੋਰੀ ਹੈ ਵੀ ਕਿਤੇ ਨਾ ਕਿਤੇ ਇਹਦੇ ਫੀਡ ਹੋ ਰਹੀ ਹੈ ਇਹਦੇ ਵਿੱਚ, ਵੀ ਇਹ ਠੀਕ ਨਹੀਂ ਹੋਣੀ ਹੋਣੀ ਕਿਉਂਕਿ ਹੁਣ ਜਿਹੜੇ ਆਪਾਂ ਐਲੋਪੈਥਿਕ ਦਵਾਈਆਂ ਖਾਂਦੇ ਹਾਂ ਜਾਂ ਇਹਨਾਂ ਦੇ ਵਿੱਚ ਜ਼ਿਆਦਾ ਆਪਾਂ ਨੂੰ ਬਿਮਾਰੀਆਂ ਆਉਂਦੀਆਂ ਨੇ, ਇੱਕ ਬਿਮਾਰੀ ਬੰਦ ਕਰਦੇ ਦੂਜੀਆਂ ਲਾ ਦਿੰਦੀ, ਦੋ ਲਾ ਦਿੰਦੀ ਆ।
ਠੀਕ ਹੈ। ਹਾਂਜੀ। ਫੀਡ ਹੋ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂ।
ਇਹਦੇ ਨਾਲ ਸਾਨੂੰ ਲੈਣ ਨਾਲ ਤੁਸੀਂ ਵੀ ਸਾਨੂੰ ਕਿਹਾ ਸੀ ਵੀ ਜੇ ਰਿਜ਼ਲਟ ਨਾ ਆਇਆ ਤਾਂ ਸਾਥੋਂ ਸਾਨੂੰ ਪੈਸੇ ਵੀ ਨਾ ਦਿਓ, ਪਰ ਅਸੀਂ ਕਹਿੰਦੇ ਬਹੁਤ ਵਧੀਆ ਰਿਜ਼ਲਟ ਆਇਆ।
ਹਾਂਜੀ ਹਾਂ।
ਜਿਹੜੇ ਬੱਚਿਆਂ ਨੂੰ ਇਹੋ ਜਿਹੀ ਪ੍ਰੋਬਲਮ ਹੈ, ਮੈਂ ਉਹਨਾਂ ਦੇ ਪੇਰੈਂਟਸ ਨੂੰ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ, ਇਹ ਜ਼ਰੂਰ ਤੁਸੀਂ ਇੱਕ ਡੱਬੀ ਇਸ ਇਹ ਤੇ ਇੱਕ ਆਹ ਡੱਬਾ ਇਹ ਬਸ ਖਵਾ ਕੇ ਦੇਖ ਲਓ। ਜੇ ਤੁਹਾਨੂੰ ਲੱਗਿਆ ਵਧੀਆ, ਤੁਹਾਨੂੰ ਪਤਾ ਲੱਗ ਜਾਣਾ। ਵੈਸੇ ਤਾਂ ਵਧੀਆ ਤਾਂ ਲੱਗਣਾ ਹੀ ਲੱਗਣਾ, ਪਰ ਤੁਸੀਂ ਆਪਣੇ ਆਪ ਕਹੋਗੇ ਦੁਬਾਰਾ ਫਿਰ ਆਪ ਦੇ ਆਪ ਮੰਗਾਓਗੇ।
ਠੀਕ ਹੈ ਵੀਰ ਜੀ।
ਧੰਨਵਾਦ।